ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਹੋ ਚੁੱਕਿਆ ਜੀ, ਹੁਣ ਨੌ ਵੱਜ ਚੁੱਕੇ ਨੇ। ਆਪਾਂ ਕੰਮ ਵਗੈਰਾ ਸਵੇਰ ਦੇ ਹੋ ਗਏ ਸੀਗੇ ਹਨਾ, ਤੇ ਹੁਣ ਆਪਾਂ ਦੁੱਧ ਨੂੰ ਉਬਾਲੀ ਦੇ ਲਈਏ ਕਿਉਂਕਿ ਗਰਮੀ ਇੰਨੀ ਜ਼ਿਆਦਾ ਨਾ, ਅਜੇ ਸਾਉਣ ਭਾਦੋ ਚ ਕਿੰਨੇ ਕਿੰਨੇ ਮੀਂਹ ਪੈਂਦੇ ਰਹੇ ਨੇ। ਹੁਣ ਜਦੋਂ ਮਤਲਬ ਦੇਖ ਲਓ ਹਨਾ ਗਰਮੀ ਆ, ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜੇ ਤਾਂ ਚੰਗੀ ਗੱਲ ਆ। ਇੰਨੀ ਗਰਮੀ ਆ, ਇੰਨੀ ਗਰਮੀ ਆ, ਰਹੇ ਰੱਬ ਦਾ ਨਾਂ। ਸਾਡੇ ਤਾਂ ਨਾ ਵਿਹੜੇ ਦੇ ਵਿੱਚੋਂ ਵੀ ਚੜ੍ਹਦੀ ਧੁੱਪ ਆਉਂਦੀ ਆ, ਬਹੁਤ ਜ਼ਿਆਦਾ ਗਰਮੀ ਆ। ਹੁਣ ਮੈਂ ਕਿਹਾ ਚਲੋ ਰੋਟੀ ਰੂਟੀ ਪਹਿਲਾਂ ਹੋਰ ਕੰਮ ਕਰ ਲਈਏ, ਫਿਰ ਬਣਾਉਂਗੇ। ਤੇ ਮੈਂ ਆਟਾ ਦੇਖ ਲਾਂ ਫਿਰ ਆਟਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਿਆ ਆਟਾ। ਤੇ ਚਲੋ ਆਟਾ ਵਗੈਰਾ ਤਾਂ ਜਦੋਂ ਰੋਟੀ ਖਾਣੀ ਹੋਊ ਨਾ ਕੁਛ ਪਿਆ ਫਿਰ ਉਹਦੀ ਗੁੰਨ ਲਓ ਥੋੜ੍ਹਾ ਜਿਹਾ। ਹੁਣ ਮੈਂ ਇਹਨਾਂ ਨਾਲ ਦੁੱਧ ਨੂੰ ਉਬਾਲੀ ਦਿੰਦੀ ਹਾਂ, ਘਿਓ ਪਿਆ ਥੋੜ੍ਹਾ ਜਿਹਾ ਉਹ ਗਰਮ ਕਰ ਲੈਂਦੇ ਆਪਾਂ, ਠੀਕ ਹੈ ਜੀ। ਸੱਚੀ ਗਰਮੀ ਨੇ ਤਾਂ ਇੰਨੀ, ਅਜੇ ਪਰਸੋਂ ਨੂੰ ਦੁਸਹਿਰਾ ਦੋ ਤਰੀਕ ਦਾ, ਇੰਨੀ ਗਰਮੀ ਇੰਨੀ ਗਰਮੀ, ਅੱਗੇ ਕਦੇ ਇੰਨੀ ਗਰਮੀ ਨਹੀਂ ਸੀ ਹੁੰਦੀ ਜਿੰਨੀ ਹੁਣ ਤਿਉਹਾਰ ਐਤਕੀ ਗਿੱਤੇ ਹੋ ਗਏ, ਗਰਮੀ ਵਧੀ ਜਾਂਦੀ ਆ। ਤੇ ਚਲੋ ਮੈਨੂੰ ਇਹ ਆ ਮੈਂ ਕਿ ਰਸੋਈ ਚ ਆ ਗਈ, ਮੈਂ ਦੋਨੇ ਕੰਮ ਕਰ ਲੈਂਦੀ ਹਾਂ। ਇੱਕ ਸਾਡਾ ਫਰਿੱਜ ਨਾ ਰੈਸਟ ਜੀ ਕਰਕੇ ਬੋਲਦਾ, ਰੈਸਟ ਜੀ ਕਰਕੇ, ਪਤਾ ਨਹੀਂ ਕੀ ਗੱਲ ਆ ਹਨਾ, ਮਲਾਈ ਜੀ ਇਕੱਠੀ ਹੋਈ ਪਈ ਆ। ਮੈਨੂੰ ਇਹ ਆ ਵੀ ਚਲ ਮੈਂ ਘਿਓ ਬਣਾ ਲਵਾਂ ਹਨਾ, ਮੇਰੇ ਦੋਨੇ ਕੰਮ ਹੋ ਜਾਣਗੇ, ਨਾਲੇ ਦੁੱਧ ਨੂੰ ਉਬਾਲੀ ਆ ਜਾਊਗੀ ਤੇ ਨਾਲ ਹੀ ਘਿਓ ਗਰਮ ਹੋ ਜਾਊਗਾ। ਦੁੱਧ ਨੂੰ ਆ ਗਿਆ ਇਸ ਤਰ੍ਹਾਂ ਰੱਖ ਬੱਟੇ ਤੇ। ਇੱਕ ਦੁੱਧ ਦਾ ਇਹ ਪੰਗਾ ਹੁੰਦਾ ਹੈ, ਜੇ ਦੁੱਧ ਨੂੰ ਆਪਾਂ ਇੱਧਰ ਉੱਧਰ ਛੱਡ ਛੱਡ ਕੇ ਹੋ ਜਾਂਦੇ ਆ, ਉਹਦੇ ਨਿਕਲ ਜਾਂਦਾ ਹੈ। ਤੇ ਮੇਰੇ ਨਾਲ ਤਾਂ ਕਈ ਵਾਰ ਜੇ ਕੋਲੇ ਵੀ ਖੜੀ ਹੋਵਾਂ ਨਾ ਵੀ ਉਬਾਲੀ ਦਿੰਦੀ ਆ, ਫੇਰ ਵੀ ਉਬਾਲੀ ਆ ਕੇ ਬਾਹਰੇ ਹੋ ਜਾਂਦਾ ਇਹ ਦੁੱਧ। ਤੇ ਜੀ ਆਪਾਂ ਚਲੋ ਕਿਉਂਕਿ ਚੌਥੇ ਜਾਂ ਪੰਜਵੇਂ ਦਿਨ ਮੈਂ ਮਲਾਈ ਹੈ ਜਿਹੜੀ ਉਹਦਾ ਘਿਓ ਬਣਾ ਲੈਂਦੀ ਹਾਂ, ਵਧੀਆ ਬਣ ਜਾਂਦਾ।
ਵਲੌਗ ਵੀ ਨਹੀਂ ਗਰਮੀ ਦੇ ਵਿੱਚ ਬਣਦਾ, ਕਿਉਂਕਿ ਗਰਮੀ ਇੰਨੀ ਜ਼ਿਆਦਾ, ਸੱਚੀ ਕੁਛ ਨਹੀਂ ਦਿਮਾਗ ਤੋਂ ਹੁੰਦਾ। ਐ ਹੁੰਦਾ ਵੀ ਕੰਮ ਕਰ ਲਈਏ ਤੇ ਛੇਤੀ ਛੇਤੀ ਪੱਖੇ ਨੀਚੇ ਬਹਿ ਜਾਈਏ, ਹਨਾ, ਇੰਨੀ ਜ਼ਿਆਦਾ ਗਰਮੀ ਆ। ਅੱਗੇ ਫਿਰ ਵੀ ਜਦੋਂ ਦੁਸਹਿਰਾ ਹੁੰਦਾ ਸੀ, ਠੰਡੀ ਠੰਡੀ ਜਿਹੀ ਹਵਾ ਚੱਲਣ ਲੱਗ ਜਾਂਦੀ ਸੀ, ਹੁਣ ਤਾਂ ਅੱਜ ਤਾਂ ਪੱਤਾ ਵੀ ਨਹੀਂ ਹਿਲਦਾ, ਇੰਨੀ ਗਰਮੀ ਹੈ ਬਹੁਤ ਜ਼ਿਆਦਾ। ਇੱਕ ਜੀ ਆਪਣੇ ਜਿਹੜੇ ਸੂਟ ਸੇਲ ਦਾ ਆਪਾਂ ਕੰਮ ਕਰਦੇ ਆ, ਆਪਣੇ ਇੰਸਟਾ ਤੇ ਆਈਡੀ ਹੈਗੀ ਹੈ ਜੀ ਨਾਨਕ ਹਾਊਸ ਬੁਟੀਕ, ਜਾ ਕੇ ਸਾਰੀਆਂ ਭੈਣਾਂ ਹਨਾ ਫੋਲੋ ਕਰਿਓ ਜੀ ਉੱਥੇ ਇੰਸਟਾਗ੍ਰਾਮ ਤੇ। ਥੋੜਾ ਜਿਹਾ ਵੀਡੀਓ ਵਲੌਗ ਤਾਂ ਵੀ ਨਹੀਂ ਬਣਦੇ, ਮੈਂ ਥੋੜਾ ਜਿਹਾ ਉੱਧਰ ਕੱਪੜਿਆਂ ਦੇ ਵਿੱਚ ਨਾ ਉਹ ਸੇਲ ਵਗੈਰਾ ਕਰਨ ਦੇ ਵਿੱਚ ਉੱਧਰ ਥੋੜਾ ਜਿਹਾ ਉਲਝ ਜਾਂਦੀ ਆ, ਤਾਂ ਕਰਕੇ ਵੀਡੀਓ ਵਲੌਗ ਮੇਰੇ ਤੋਂ ਦੋ ਦੋ ਦਿਨ ਲੱਗ ਜਾਂਦੇ ਨੇ ਬਣਨ ਨੂੰ। ਬਸ ਛੇ ਤਰੀਕ, ਛੇ ਜਾਂ ਸੱਤ ਤਰੀਕ ਤੋਂ ਬਾਅਦ ਚ ਆਪਾਂ ਰੈਗੂਲਰ ਹੀ ਪਾ ਦਿਆ ਕਰਾਂਗੇ ਵੀਡੀਓ ਵਲੌਗ। ਦੁੱਧ ਨੂੰ ਉਬਾਲੀ ਆ ਗਈ ਆ, ਮੈਂ ਘੱਟ ਕਰਤਾ ਗੈਸ ਥੋੜਾ ਜਿਹਾ, ਫਿਰ ਮਲਾਈ ਵਧੀਆ ਆ ਜਾਂਦੀ ਹੈ। ਜਦੋਂ ਧੀਮਾ ਜਿਹਾ ਗੈਸ ਕਰਕੇ ਥੋੜਾ ਜਿਹਾ ਪੰਜ ਕੁ ਮਿੰਟ ਰਿੱਝ ਜੂਗਾ ਦੁੱਧ, ਫਿਰ ਮਲਾਈ ਆ ਜਿਹੜੀ ਬਹੁਤ ਸੋਹਣੀ ਆ ਜਾਂਦੀ ਹੈ। ਚਲੋ ਜਦੋਂ ਠੰਡਾ, ਜਦੋਂ ਦੁੱਧ ਠੰਡਾ ਹੋ ਗਿਆ ਫਿਰ ਆਪਾਂ ਫਰਿੱਜ 'ਚ ਰੱਖ ਦਾਂਗੇ। ਹਜੇ ਦੋ ਕੁ ਦਿਨ ਨਾ ਮੈਂ ਟਾਲ ਜੀ ਕਰਦੀ ਸੀ, ਮੈਂ ਕਿਹਾ ਦੋ ਕੁ ਦਿਨਾਂ ਨੂੰ ਕਰੂੰਗੀ ਮਲਾਈ ਗਰਮ, ਫਿਰ ਬਾਹਲੇ ਦਿਨਾਂ 'ਚ ਆਪਾਂ ਨੂੰ ਪਤਾ ਸਮੈਲ ਹੋਣ ਲੱਗ ਜਾਂਦੀ ਆ ਇਹ 'ਚੋਂ ਮਲਾਈ। ਗਰਮੀ ਇੰਨੀ ਜ਼ਿਆਦਾ ਨਾ, ਸਾਡੀ ਰਸੋਈ 'ਚ ਤਾਂ ਖੜਿਆ ਨਹੀਂ ਜਾਂਦਾ ਹੈਗਾ ਬਿਲਕੁਲ ਹੀ, ਬਹੁਤ ਔਖਾ ਹੈ। ਇੰਨੇ ਮੀਂਹ ਪੈ ਗਏ, ਇੰਨੇ ਹੜ੍ਹ ਆ ਗਏ, ਫਿਰ ਵੀ ਉਨੀ ਓ ਗਰਮੀ ਆ, ਉਨੀ ਜ਼ਿਆਦਾ ਹੀ ਗਰਮੀ ਆ। ਪਾਣੀ ਪੀਂਦੇ ਹਾਂ ਭਾਈ।
ਕਿੰਨੇ ਸੌਖੇ ਸੌਖੇ ਤਰੀਕੇ ਹੋ ਗਏ ਹੁਣ ਮਲਾਈਆਂ ਗਰਮ ਕਰਨ ਦੇ, ਹਨਾ। ਪਹਿਲਾਂ ਤੌੜੀ 'ਚ ਦੁੱਧ ਧਰਦੇ ਹਾਂ ਤੇ ਦੁੱਧ ਲਾਲ ਹੋ ਜਾਂਦਾ ਉਹ, ਫਿਰ ਦਹੀਂ ਜਮਾਉਂਦੀਆਂ ਤੌੜੀਆਂ ਤੌਲਿਆਂ 'ਚ, ਉਹ ਤੋਂ ਬਾਅਦ ਦੇ ਵਿੱਚ ਸਵੇਰੇ ਰਿੜਕਦੀਆਂ, ਫਿਰ ਕਿਤੇ ਜਾ ਕੇ ਮੱਖਣੀ ਆਉਂਦੀ, ਫਿਰ ਜਾ ਕੇ ਘਿਓ ਬਣਦਾ। ਹੁਣ ਹੁਣ ਤਾਂ ਬਹੁਤ ਸਕਿੰਟ ਸਕਿੰਟ ਕੰਮ ਹੋ ਗਿਆ, ਕਿਉਂਕਿ ਦੁੱਧ ਆ ਜਿਹੜੀ ਬਹੁਤ ਘੱਟ ਘਰਾਂ ਦੇ ਵਿੱਚ ਦੁੱਧ ਰਹਿ ਗਏ ਨੇ ਮੱਝਾਂ, ਹਨਾ। ਤੇ ਜਿਨ੍ਹਾਂ ਭੈਣਾਂ ਦੇ ਘਰੇ ਮੱਝਾਂ ਨੇ ਉਹਨਾਂ ਦੇ ਘਰੇ ਬਹੁਤ ਵਧੀਆ, ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਤੇ ਵਧੀਆ ਉਹ ਦੁੱਧ ਬੰਦਾ ਪਾ ਵੀ ਲੈਂਦਾ, ਹਨਾ, ਤੇ ਖੁੱਲੀ ਦਹੀਂ ਲੱਸੀ ਵੀ ਬਣ ਜਾਂਦੀ ਆ। ਮੈਂ ਵੀ ਸੋਚਦੀ ਹਾਂ ਮੱਝ ਤਾਂ ਅਸੀਂ ਵੀ ਲਵਾਂਗੇ, ਕਿਉਂਕਿ ਸਰਦਾ ਨਹੀਂ ਹੈਗਾ ਮੱਝ ਬਿਨਾਂ, ਬਹੁਤ ਔਖਾ ਹੈ ਮੁੱਲ ਦੇ ਦੁੱਧ ਨਾਲ। ਮੁੱਲ ਦਾ ਦੁੱਧ ਤਾਂ ਨਾ ਇੰਨੇ ਸੰਕੋਚ ਨਾਲ ਵਰਤਣਾ ਪੈਂਦਾ, ਪੁੱਛੋ ਨਾ ਬਸ, ਦੇਖ ਦੇਖ ਜੇ ਕੇ ਪਾਉਣਾ ਪੈਂਦਾ ਮੁੱਲ ਦਾ ਦੁੱਧ ਤਾਂ ਆਪਾਂ ਨੂੰ। ਸਾਨੂੰ ਇਹ ਵੀ ਥੋੜ੍ਹੀ ਜਿਹੀ ਠੰਡ ਜਿਹੀ ਹੋ ਜਾਏ ਨਾ, ਫਿਰ ਅਸੀਂ ਮੱਝ ਲਿਆਈਏ। ਘਰ ਦੇ ਦੁੱਧ ਦੇ ਵਿੱਚ ਤਾਂ ਕਹਿੰਦੇ ਚਾਹੇ ਡੰਗਰ ਕਿੱਲੋ ਦੋ ਕਿੱਲੋ ਦੇਵੇ, ਉਹਦੇ ਵਿੱਚ ਵੀ ਬਹੁਤ ਬਰਕਤ ਹੁੰਦੀ ਆ। ਦੁੱਧ ਤਾਂ ਸਾਡਾ ਇਹ ਵੀ ਬਹੁਤ ਵਧੀਆ, ਜਿਨ੍ਹਾਂ ਦੇ ਘਰੇ ਲਾਇਆ ਹੋਇਆ ਬਹੁਤ ਵਧੀਆ ਦੁੱਧ ਹੈਗਾ, ਬਟ ਫਿਰ ਵੀ ਥੋੜ੍ਹਾ ਜਿਹਾ ਸੋਚ ਸੋਚ ਕੇ ਹੀ ਵਰਤਣਾ ਪੈਂਦਾ ਹੈ, ਹਨਾ। ਮੁੱਲ ਦੇ ਦੁੱਧ ਦਾ ਬਹੁਤ ਔਖਾ ਹੋ ਜਾਂਦਾ। ਓਕੇ ਜੀ, ਅਸੀਂ ਜਾਣਾ ਚਾਰ ਤਰੀਕ ਨੂੰ ਵਿਆਹ। ਇਹ ਨਾ ਫਿਕਰ ਲੱਗਿਆ ਪਿਆ ਵੀ ਵਿਆਹ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਮੈਨੂੰ ਇਹ ਹੈ ਵੀ ਮਲਿਆਈ ਗਰਮ ਕਰਕੇ ਨਾ ਮੈਂ ਛੇਤੀ ਛੇਤੀ ਜਾਵਾਂ ਉੱਧਰ, ਬਾਹਰੇ ਪੱਖਾ ਲਾਵਾਂ, ਹਨਾ। ਅਸੀਂ ਵਿਆਹ ਜਾਣਾ ਚਾਰ ਤਰੀਕ ਨੂੰ, ਵਿਆਹ ਦੀ ਪਾਰਟੀ ਆ। ਹਾਏ ਫਿਕਰ ਲੱਗਿਆ ਪਿਆ, ਕਿਉਂਕਿ ਸੂਤੀ ਸੂਟ ਪਾ ਕੇ ਵਿਆਹ ਨਹੀਂ ਦੇਖਿਆ ਜਾਂਦਾ। ਐ ਹੁੰਦਾ ਵੀ ਚਲੋ ਪਿਓਰ ਦਾ ਕੋਈ ਰੇਸ਼ਮੀ ਜਾਵੇ, ਉਹਦੇ ਨਾਲ ਵਿਆਹ ਮੈਰਿਜ ਪ੍ਰੋਗਰਾਮ ਹੁੰਦਾ ਜਿਹੜਾ ਫੰਕਸ਼ਨ ਵਧੀਆ ਲੱਗਦਾ, ਹਨਾ। ਹੁਣ ਇਹ ਫਿਕਰ ਲੱਗਿਆ ਪਿਆ ਵੀ ਕਿਹੜਾ ਕਿਵੇਂ ਹੋਊਗਾ, ਕਿਵੇਂ ਕਰੇ, ਹਨਾ। ਭਾਵੇਂ ਏਸੀ ਪੈਲਸ ਹੁੰਦੇ ਨੇ, ਏਸੀ ਗੱਡੀਆਂ ਹੁੰਦੀਆਂ ਨੇ, ਬਟ ਫਿਰ ਵੀ ਹੈ ਨਾ ਘਰੋਂ ਤੁਰਨ ਲੱਗੇ ਹੀ ਫਿਕਰ ਲੱਗ ਜਾਂਦਾ ਵੀ ਗਰਮੀ ਦੇ ਵਿੱਚ ਤੌਬਾ ਤੌਬਾ। ਸਰਦੀਆਂ ਦੇ ਵਿੱਚ ਸਾਰਾ ਕੁਛ ਵਧੀਆ, ਸਾਰੇ ਪ੍ਰੋਗਰਾਮ ਵੀ ਵਧੀਆ ਸਰਦੀਆਂ ਦੇ ਵਿੱਚ, ਹੈ ਨਾ, ਆਉਣਾ ਜਾਣਾ ਵੀ ਵਧੀਆ ਰਹਿੰਦਾ।
ਜਿੰਨਾ ਚਿਰ ਘਿਓ ਨਹੀਂ ਬਣਦਾ, ਮੇਰੇ ਸਿਰਹਾਣੇ ਖੜਨਾ ਪੈਣਾ ਇਹਦੇ। ਧੁੱਪ ਇੰਨੀ ਤੇਜ਼ ਆ, ਇੰਨੀ ਤੇਜ਼ ਆ ਨਾ ਪੁੱਛੋ ਨਾ ਬਸ। ਸੂਟ ਬਣਵਾਏ ਸੀ ਮੰਮੀ ਤੇ ਗੁੜੀਆ ਦੇ, ਹਨਾ, ਸੇਮ ਦੋਨਾਂ ਦੇ ਬਹੁਤ ਸੋਹਣੇ ਸੂਟ ਨੇ। ਮੈਂ ਉਹਦੀ ਵੀਡੀਓ ਬਲੌਗ ਬਣਾਉਣਾ ਹੈ, ਬਟ ਗਰਮੀ ਦੇ ਵਿੱਚ ਬਿਲਕੁਲ ਦਿਲ ਨਹੀਂ ਕਰਦਾ ਹੈਗਾ ਬਣਾਉਣ ਨੂੰ। ਪੱਖਾ ਲਾਉਂਦੇ ਆ ਤਾਂ ਪੱਖੇ ਦੀ ਆਵਾਜ਼ ਆਉਂਦੀ ਆ। ਵਧੀਆ ਹੁਣ ਠੰਡ ਜਿਹੀ ਹੋ ਜੂ ਨਾ, ਵੀਡੀਓ ਬਲੌਗ ਵੀ ਵਧੀਆ ਬਣਨਗੇ, ਸਾਰੀ ਗੱਲਾਂ ਵਧੀਆ ਹੁੰਦੀਆਂ ਨੇ ਠੰਡ ਦੇ ਵਿੱਚ। ਤੇ ਆਪਾਂ ਛੇ ਤਰੀਕ ਤੋਂ ਬਾਅਦ ਚ ਲਿਆਵਾਂਗੇ ਸੋਹਣੇ ਸੋਹਣੇ ਜਿਹੇ ਸੂਟ ਸੇਲ ਕਰਨ ਲਈ, ਬਹੁਤ ਵਧੀਆ ਆਪਾਂ ਵੀਡੀਓ ਬਲੌਗ ਦੇ ਵਿੱਚ ਦਿਖਾਇਆ ਕਰਾਂਗੇ। ਕਿਸੇ ਵੀ ਭੈਣ ਨੇ ਬਾਏ ਕਰਨੇ ਹੋਇਆ ਕਰਨਗੇ ਤਾਂ ਤੁਸੀਂ ਆਪਣਾ ਫੋਨ ਨੰਬਰ ਹੈ ਜਿਹੜਾ ਮੈਂਸ਼ਨ ਕੀਤਾ ਜਾਊਗਾ ਉੱਥੇ YouTube video ਤੇ ਵੀ, Instagram ਤੇ ਤਾਂ ਹੈਗਾ ਹੀ ਆਪਣਾ ਨੰਬਰ, ਹਨਾ। ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਤੇ। ਤੇ ਆਪਣਾ ਦੂਜੀ ਗੱਲ, ਉਹ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਆਪਾਂ ਉਹ ਵੀ ਐਡਰੈਸ ਦੱਸ, ਆਹ ਸੂਟ ਬਾਏ ਕਰਨਾ ਹੋਵੇ ਤਾਂ ਕਰਵਾ ਸਕਦੇ ਹੋ, ਆਪਾਂ ਪਾਰਸਲ ਵੀ ਕਰਦੇ ਹਾਂ। ਤੇ ਜੇ ਕਿਸੇ ਨੇ ਘਰੇ ਆ ਕੇ ਵੀ ਸੂਟ ਦੇਖਣਾ ਹੋਵੇ, ਹਨਾ, ਤੇ ਆਪਣਾ ਭੈਣਾਂ ਨੂੰ ਹੁੰਦਾ ਵੀ ਅਸੀਂ ਦੇਖ ਕੇ ਚੀਜ਼ ਲਈਏ, ਤਾਂ ਉਹ ਆ ਵੀ ਸਕਦੇ ਨੇ। ਆਪਾਂ ਪੂਰਾ ਐਡਰੈਸ ਆ ਜਿਹੜਾ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ, ਵੀਡੀਓ ਦੇ ਵਿੱਚ ਜਿਸ ਦਿਨ ਆਪਾਂ ਸੂਟ ਲਵਾਂਗੇ। ਇੱਕ ਜੋਰਜੱਟ ਦੇ ਸੂਟ ਬਹੁਤ ਸੋਹਣੇ, ਬਹੁਤ ਜ਼ਿਆਦਾ ਸੇਲ ਵੀ ਬਹੁਤ ਹੋਏ ਨੇ, ਆਰੀ ਵਰਕ ਕੀਤਾ ਗਿਆ ਹੈ ਉਹਨਾਂ ਤੇ। ਜੋਰਜੱਟ ਦੇ ਸੂਟ ਨੇ ਉਹ, ਪ੍ਰਿੰਟ ਨੇ ਜਿਹੜੇ ਇੰਨੇ ਇੰਨੇ ਸੋਹਣੇ ਨੇ ਉਹਨਾਂ ਦੇ, ਬਹੁਤ ਸੋਹਣੇ ਪ੍ਰਿੰਟ ਨੇ ਜੋਰਜੱਟ ਦੇ ਸੂਟਾਂ ਦੇ। ਤੇ ਦੁਪੱਟਾ ਜਿਹੜਾ ਉਹ ਵੀ ਪ੍ਰਿੰਟ ਵਾਲਾ ਬਹੁਤ ਵਧੀਆ। ਦੇਖੋ ਜੀ, ਉਹਨਾਂ ਦੇ ਨੀਚੇ ਸਾਰੇ ਸੂਟ ਦੇ ਨੀਚੇ ਹੀ ਲਾਈਨਿੰਗ ਲੱਗਣੀ ਆ ਟਾਫਟੇ ਦੀ, ਕਿਉਂਕਿ ਹੁਣ ਤਾਂ ਟਾਫਟਾ ਜਿਹੜਾ ਅੱਗੇ ਤਾਂ ਆਪਾਂ ਰੰਗਾਉਂਦੇ ਹੁੰਦੇ ਲੈ ਕੇ, ਹੁਣ ਤਾਂ ਕੋਟਨ ਦੇ ਵਿੱਚ ਵੀ ਟਾਫਟਾ ਆ ਗਿਆ। ਮੈਨੂੰ ਤਾਂ ਲੱਗਦਾ ਕਿ ਉਹ ਮਲਿਆ ਹੀ ਉਰੀ ਬਲੌਗ ਬਣਾ ਦੂ ਮੇਰਾ ਸਾਰਾ ਹੀ ਵੀਡੀਓ ਬਲੌਗ, ਹਨਾ। ਇੰਨਾ ਟਾਈਮ ਲੱਗ ਗਿਆ। ਹੋ ਜਾ ਭਾਈ ਛੇਤੀ ਛੇਤੀ, ਗਰਮੀ ਆ। ਹਿੰਮਤ ਜੀ ਕਰਨੀ ਪਈ ਇਹਦੇ ਲਈ ਤਾਂ ਅੱਜ ਮੈਨੂੰ ਗਰਮੀ 'ਚ, ਸੱਚੀ ਬਹੁਤ ਗਰਮੀ ਹੈ, ਬਹੁਤ ਜ਼ਿਆਦਾ।
ਤੇ ਘਿਓ ਆਪਾਂ ਕਰ ਦਿੱਤਾ ਗਰਮ, ਫਿਰ ਠੰਡਾ ਹੋਏ ਤੋਂ ਪਾਣ ਪੁਣ ਦਾਂਗੇ ਹਨਾ। ਤੇ ਹੁਣ ਮੋਟਰ ਲਾ ਕੇ ਆਉਂਦੀ ਹਾਂ। ਮੋਟਰ ਤੇਜ਼ ਧੁੱਪ ਆ, ਬਹੁਤ ਤੇਜ਼ ਧੁੱਪ ਹੈ, ਪੱਤਾ ਨਹੀਂ ਹਿਲਦਾ। ਦੇਖ ਲਓ, ਪਰਸੋਂ ਨੂੰ ਦੁਸਹਿਰਾ ਹੈਗਾ, ਇੰਨੀ ਗਰਮੀ ਜ਼ਿਆਦਾ ਹੈ। ਦੁਪਹਿਰ ਖਿੜੇ ਦੇ ਫੁੱਲ। ਹਰਮਨ, ਮੈਂ ਲਾਤੀ ਮੋਟਰ। ਦੁਪਹਿਰ ਖਿੜੇ ਦੇ ਫੁੱਲ, ਇਹ ਵੀ ਹੁਣ ਓਨਾ ਚਿਰ ਹੀ ਖਿੜਨਗੇ ਜਿੰਨਾ ਚਿਰ ਧੁੱਪ ਆ ਹਨਾ, ਫਿਰ ਹਟ ਜਾਣਾ। ਆਹ ਦੇਖੋ ਕਿੱਡਾ ਵੱਡਾ ਹੋ ਗਿਆ, ਜਿਵੇਂ ਨਿੱਕਾ ਜਿਹਾ ਲਾਇਆ ਸੀਗਾ ਇਹ।